ਅੱਜ ਪੰਜਾਬ ਦੇ ਵਿੱਚ ਇੱਕ ਵੱਡਾ ਰੌਲਾ ਪਿਆ ਕਿ ਸੋਸ਼ਲ ਮੀਡੀਆ ਤੇ ਹਮੇਸ਼ਾ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਵਾਲੀ ਤੇ ਪੁੱਠੀਆਂ ਸਿੱਧੀਆਂ ਹਰਕਤਾਂ ਕਰਨ ਵਾਲੀ ਇੱਕ ਕੁੜੀ, ਜਿਹਨੇ ਆਪਣਾ ਨਾਂ ਕਮਲ ਕੌਰ ਰੱਖਿਆ ਹੋਇਆ ਸੀ, ਉਹਦੀ ਲਾਸ਼ ਕਾਰ ਦੇ ਵਿੱਚੋਂ ਮਿਲੀ ਹੈ, ਜਿਹੜੀ ਬਦਬੂ ਮਾਰ ਰਹੀ ਸੀ, ਮੁਸ਼ਕੀ ਪਈ ਸੀ। ਔਰ ਉਸ ਤੋਂ ਬਾਅਦ ਬੜਾ ਕੁਝ ਹੁਣ ਸਾਹਮਣੇ ਆ ਰਿਹਾ ਹੈ। ਤੁਸੀਂ ਸਾਰੇ ਜਾਣਨਾ ਚਾਹੁੰਦੇ ਹੋਵੋਗੇ ਕਿ ਉਹਦਾ ਕਤਲ ਕੀਤਾ ਕਿਹਨੇ ਹੈ ਔਰ ਕਿਉਂ ਕੀਤਾ ਹੈ, ਉਹਨੂੰ ਕਿਹਨੇ ਮਾਰਿਆ ਹੈ ਜਾਂ ਉਹਨੇ ਆਤਮ ਹੱਤਿਆ ਕੀਤੀ ਹੈ। ਹੁਣ ਇਹਦੇ ਬਾਰੇ ਮੈਂ ਤੁਹਾਡੇ ਨਾਲ ਸਾਰੀ ਗੱਲ ਕਰਨੀ ਹੈ ਜੋ ਹੁਣ ਤੱਕ ਸਾਹਮਣੇ ਆਈ ਹੈ। ਪਰ ਇਹਦੇ ਵਿੱਚ ਤੁਸੀਂ ਇੱਕ ਗੱਲ ਵੇਖੋ, ਕਿਸੇ ਵਿਅਕਤੀ ਦੀ ਮੌਤ ਤਾਂ ਬੜੀ ਪਰਬਤੋਂ ਭਾਰੀ ਹੁੰਦੀ ਹੈ ਤੇ ਕਿਸੇ ਵਿਅਕਤੀ ਦੀ ਮੌਤ ਬੜੀ ਖੰਭੋਂ ਹੌਲੀ ਤੇ ਘਟੀਆ ਹੁੰਦੀ ਹੈ। ਇਹ ਸਾਰਾ ਕੁਝ ਬੰਦੇ ਦੇ ਕੰਮਾਂ ਤੇ ਸੋਚ ਦੇ ਆਧਾਰ ਤੇ ਹੁੰਦਾ ਹੈ। ਹੁਣ ਇਹ ਜਿਹੜੀ ਕਮਲ ਕੌਰ ਜੀ ਦਾ ਅਸਲੀ ਨਾਂ ਕੰਚਨ ਤਿਵਾਰੀ ਦੱਸਿਆ ਜਾ ਰਿਹਾ ਹੈ, ਇਹ ਜਿਹੜੀ ਮੁਸ਼ਕੀ ਲਾਸ਼ ਜਦੋਂ ਇਹਦੀ ਮਿਲੀ ਹੈ, ਚੈਨਲਾਂ ਤੇ ਖਬਰਾਂ ਆ ਰਹੀਆਂ ਨੇ, ਤਾਂ ਥੱਲੇ ਕਿਸੇ ਬੰਦੇ ਦਾ ਅਫਸੋਸ ਦਾ ਕਮੈਂਟ ਨਹੀਂ ਆ ਰਿਹਾ। ਸਾਰੇ ਕਹਿ ਰਹੇ ਨੇ ਚੰਗਾ ਹੋਇਆ, ਬੜਾ ਗੰਦ ਪਾਇਆ ਹੋਇਆ ਸੀ, ਬੜਾ ਗੰਦ ਫੈਲਾਉਂਦੀ ਸੀ, ਵਧੀਆ ਹੋਇਆ। ਪਰ ਜੇ ਕਿਸੇ ਉਸ ਬੰਦੇ ਦੀ ਮੌਤ ਅੱਜ ਹੋਈ ਹੁੰਦੀ ਜਾਂ ਉਸ ਕਿਸੇ ਧੀ ਭੈਣ ਦੀ ਇਸ ਤਰ੍ਹਾਂ ਹੋਈ ਹੁੰਦੀ, ਜਿਹਨੇ ਸਮਾਜ ਲਈ ਕੋਈ ਚੰਗੇ ਕੰਮ ਕੀਤੇ ਹੁੰਦੇ, ਕੋਈ ਚੰਗੀ ਸੋਚ ਵਿਖਾਈ ਹੁੰਦੀ, ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਨੇ ਅਫਸੋਸ ਕਰਨਾ ਸੀ, ਉੱਥੇ ਵੱਡੀ ਗਿਣਤੀ ਲੋਕਾਂ ਨੇ ਆਵਾਜ਼ ਵੀ ਉਠਾਉਣੀ ਸੀ ਕਿ ਇਹਨੂੰ ਇੰਜ ਕੀਤਾ ਕਿਹਨੇ ਆ, ਇਹ ਪੜਤਾਲ ਕਰੋ, ਇਨਕੁਆਇਰੀ ਕਰੋ ਤੇ ਇਨਸਾਫ ਦਿਓ। ਹੁਣ ਇਸ ਮਾਮਲੇ ਦੇ ਵਿੱਚ ਹੁਣ ਤਿੰਨ ਚੀਜ਼ਾਂ ਸਾਹਮਣੇ ਆਈਆਂ। ਇੱਕ ਤਾਂ ਇਸ ਕੁੜੀ ਨੂੰ ਹੋਇਆ ਕੀ ਹੈ, ਇਹ ਕੀਤਾ ਕਿਹਨੇ ਹੈ, ਇਹਦੇ ਸੰਬੰਧੀ ਇੱਕ ਤਾਂ ਇਸ ਜਿਹੜੀ ਕਮਲ ਕੌਰ ਇਹ ਕੁੜੀ ਸੀ, ਜਿਹਦੇ ਸੋਸ਼ਲ ਮੀਡੀਆ ਦੇ ਉੱਪਰ ਰੀਲਾਂ ਤੇ ਵੀਡੀਓ ਬਹੁਤ ਜ਼ਿਆਦਾ ਆਉਂਦੇ ਸੀ, ਇਹਦੇ 3,83,000 ਦੇ ਕਰੀਬ ਫਾਲੋਅਰ ਨੇ ਸੋਸ਼ਲ ਮੀਡੀਆ ਤੇ। ਔਰ ਇਹਦੀ ਭੈਣ ਸਾਹਮਣੇ ਆਈ ਹੈ ਕੈਮਰਿਆਂ ਤੇ, ਇਹਦਾ ਗਵਾਂਢੀ ਨੇ ਸਾਹਮਣੇ ਆ ਕੇ ਦੱਸਿਆ, ਔਰ ਨਾਲ ਹੀ ਇੱਕ ਸੀਸੀਟੀਵੀ ਕੈਮਰੇ ਦੀ ਵੀਡੀਓ ਫੁਟੇਜ ਸਾਹਮਣੇ ਆਈ ਹੈ, ਜਿਹਦੇ ਤੋਂ ਬੜੇ ਕੁਝ ਨਵੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਉਹਦੀ ਭੈਣ ਇਹ ਦੱਸਦੀ ਹੈ, ਰਹਿੰਦੀ ਤਾਂ ਇਹ ਕੁੜੀ ਲੁਧਿਆਣੇ ਸੀ ਔਰ ਇਹਦੀ ਲਾਸ਼ ਜਿਹੜੀ ਮੁਸ਼ਕੀ ਹੋਈ ਕਾਰ ਦੇ ਵਿੱਚੋਂ ਮਿਲੀ ਆ, ਉਹ ਬਠਿੰਡਾ ਦੇ ਭੁੱਚੋ ਦਾ ਇੱਕ ਹਸਪਤਾਲ ਹੈ, ਉਹਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਖੜੀ ਸੀ, ਉਸ ਗੱਡੀ ਚੋਂ ਮਿਲੀ ਹੈ। ਤੇ ਉਹਦੀ ਭੈਣ ਕਹਿੰਦੀ ਆ ਵੀ ਸਾਨੂੰ ਤਾਂ ਇਹ ਕਹਿ ਕੇ ਗਈ ਸੀ ਵੀ ਮੈਂ ਗੱਡੀ ਦੀ ਰਿਪੇਅਰ ਕਰਾਉਣੀ ਹੈ, ਗੱਡੀ ਠੀਕ ਕਰਾਉਣੀ ਹੈ, ਉੱਥੇ ਕੋਈ ਵਿਅਕਤੀ ਵਧੀਆ ਕੰਮ ਕਰਦਾ, ਉਹ ਮੈਨੂੰ ਜਾਣਦਾ ਹੈ ਤੇ ਉੱਥੋਂ ਮੈਂ ਕਰਾ ਕੇ ਲਿਆਉਣੀ ਹੈ। ਉਹਦੀ ਭੈਣ ਨੇ ਦੱਸਿਆ ਕਿ ਅਸੀਂ ਦੋ ਭਰਾ ਤੇ ਤਿੰਨ ਭੈਣਾਂ, ਪੰਜਾਬ ਦੇ ਨਹੀਂ, ਬਾਹਰੋਂ ਆਏ ਹੋਏ ਨੇ। ਬਹੁਤ ਸਾਰੇ ਲੋਕਾਂ ਨੂੰ ਕਮਲ ਕੌਰ ਨਾਂ ਸੁਣ ਕੇ ਇੰਜ ਲੱਗਦਾ ਹੋਣਾ ਵੀ ਇਹ ਸ਼ਾਇਦ ਪੰਜਾਬਣ ਹੈ, ਕਿਉਂਕਿ ਪੰਜਾਬੀ 'ਚ ਉਹ ਬੋਲਦੀ ਹੁੰਦੀ ਸੀ। ਪਰ ਅੱਜ ਇਹ ਗੱਲ ਸਾਹਮਣੇ ਆਈ ਹੈ ਜਿਹੜੀ ਕਿ ਉਹਦੇ ਗਵਾਂਢੀ ਨੇ ਵੀ ਦੱਸੀ ਹੈ। ਉਹਦਾ ਗਵਾਂਢੀ ਜਿਹੜਾ ਕਹਿੰਦਾ ਮੇਰੇ ਉੱਥੇ ਕਿਰਾਏ ਤੇ ਰਹਿੰਦੇ ਨੇ, ਉਹਨੇ ਕਿਹਾ, ਉਹ ਕਹਿੰਦਾ ਵੀ ਇਹਦਾ ਨਾਂ ਕੰਚਨ ਹੈ ਔਰ ਇਹ ਪੰਜਾਬ ਦੇ ਨੀਗੇ, ਇਹ ਬਾਹਰੋਂ ਆਏ ਸੀ ਔਰ ਹੌਲੀ ਹੌਲੀ ਪੰਜਾਬੀ ਸਿੱਖ ਲਈ, ਫਿਰ ਇਹਨੇ ਨਾਂ ਆਪਣਾ ਨਕਲੀ ਰੱਖ ਲਿਆ ਕਮਲ ਕੌਰ ਤੇ ਉਹਦੇ ਨਾਂ ਦੇ ਉੱਪਰ ਇਹ ਸਾਰਾ ਕੰਮ ਕਰ ਰਹੀ ਸੀ। ਤਾਂ ਇੱਥੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਪੰਜਾਬਣ, ਨਕਲੀ ਪੰਜਾਬਣ ਬਣ ਕੇ ਇਹਨੇ ਗੰਦ ਕਿਉਂ ਪਾਇਆ, ਪੰਜਾਬੀਆਂ ਦੀਆਂ ਕੁੜੀਆਂ ਨੂੰ ਬਦਨਾਮ ਕਿਉਂ ਕੀਤਾ, ਇਹ ਵੀ ਕੁਝ ਲੋਕ ਕਹਿ ਰਹੇ ਨੇ। ਪਰ ਹੁਣ ਉਹ ਬਠਿੰਡੇ ਕਿਵੇਂ ਗਈ, ਉਹਨੂੰ ਕਿਹਨੇ ਬੁਲਾਇਆ ਸੀ, ਕੌਣ ਲੈ ਕੇ ਗਿਆ ਸੀ, ਕਿਹਨੇ ਮਾਰਿਆ, ਇਹਦੇ ਸੰਬੰਧੀ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਜਿਹੜੀ ਆ ਉਹ ਸਾਹਮਣੇ ਆਈ ਆ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਆ ਰਿਹਾ ਕਿ ਸਵੇਰ 5:30 ਮਿੰਟ ਦੇ ਉੱਪਰ ਉਹ ਜਿੱਥੇ ਉਹ ਗੱਡੀ ਖੜੀ ਹੈ ਜਿਹਦੇ ਚੋਂ ਇਹਦੀ ਬਦਬੂ ਮਾਰਦੀ ਲਾਸ਼ ਮਿਲੀ ਹੈ, ਪਤਾ ਵੀ ਕਿਵੇਂ ਲੱਗਾ? ਕੁਝ ਲੋਕਾਂ ਨੇ ਜਦੋਂ ਗੱਡੀ ਦੇ ਵਿੱਚੋਂ ਬਦਬੂ ਆਉਂਦੀ ਉਹਨਾਂ ਨੂੰ ਚੜੀ ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਵੀ ਇਹ ਗੱਡੀ ਦੇ ਵਿੱਚ ਕੋਈ ਮਰਿਆ ਪਿਆ, ਮੁਸ਼ਕਿਆ ਪਿਆ ਔਰ ਇਹਨੂੰ ਚੱਕੋ। ਤਾਂ ਫਿਰ ਪੁਲਿਸ ਨੇ ਜਦੋਂ ਆ ਕੇ ਦੇਖਿਆ ਤਾਂ ਫਿਰ ਪਛਾਣ ਹੋਈ ਕਿ ਇਹ ਤਾਂ ਉਹੀ ਹੈ ਕੁੜੀ ਸੋਸ਼ਲ ਮੀਡੀਆ ਵਾਲੀ ਜਿਹੜੀ ਕਮਲ ਕੌਰ ਦੇ ਨਾਲ ਚੱਲ ਰਹੀ। ਤਾਂ ਉਹ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ ਉਹਦੇ ਵਿੱਚ ਸਵੇਰ 5:30 ਮਿੰਟ ਦੇ ਉੱਪਰ ਇੱਕ ਵਿਅਕਤੀ ਉੱਥੇ ਗੱਡੀ ਖੜੀ ਕਰਕੇ ਉਹਦੇ ਵਿੱਚੋਂ ਬਾਹਰ ਆਇਆ ਔਰ ਜਾਪਦਾ ਇੰਜ ਹੈ ਕਿ ਉਹਨੇ ਜਿਵੇਂ ਪੱਗ ਬੰਨੀ ਹੈ, ਉਹਨੇ ਜਿਵੇਂ ਦਾੜੀ ਰੱਖੀ ਹੈ, ਤੇ ਉਹ ਵਿਅਕਤੀ ਪਹਿਲਾਂ ਫੋਨ ਤੇ ਗੱਲ ਕਰਦਾ ਹੈ, ਫਿਰ ਗੱਡੀ ਦੀ ਬਾਰੀ ਮਾਰਦਾ ਹੈ ਤੇ ਚਲਿਆ ਜਾਂਦਾ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਕੀ ਇਸ ਕਮਲ ਕੌਰ ਦਾ ਕਤਲ ਉਸੇ ਨੇ ਕੀਤਾ ਹੈ ਜਾਂ ਕਿ ਉਹ ਇਹਨੂੰ ਸਿਰਫ ਇੱਥੇ ਲੈ ਕੇ ਆਇਆ ਸੀ ਤੇ ਇਹ ਆਪੇ ਕੁਝ ਇਹਨੂੰ ਹੋਇਆ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਹੈ ਉਹ ਨਸ਼ਾ ਪੱਤਾ ਕਰਦੀ ਹੋਵੇ ਤੇ ਓਵਰਡੋਜ਼ ਲੈ ਲਈ ਹੋਵੇ, ਉਹਦੇ ਨਾਲ ਵੀ ਮੌਤ ਹੋਈ ਹੋ ਸਕਦੀ ਹੈ। ਪਰ ਇੱਕ ਵੱਡਾ ਸਵਾਲ ਇਹ ਹੈ ਕਿ ਉਹ ਜਿਹੜਾ ਵਿਅਕਤੀ ਹੈ ਜਿਹੜਾ ਉਹਦੀ ਗੱਡੀ ਚੋਂ ਨਿਕਲਿਆ, ਉਹ ਕਿਉਂ ਨਿਕਲ ਰਿਹਾ? ਪਿਛਲੇ ਦਿਨੀ ਇਹਨੂੰ ਧਮਕੀਆਂ ਆਈਆਂ ਸੀ। 5-6 ਮਹੀਨੇ ਪਹਿਲਾਂ ਇਹਨੇ ਆਪ ਵੀ ਸੋਸ਼ਲ ਮੀਡੀਆ ਤੇ ਆ ਕੇ ਬੋਲਿਆ ਸੀ, ਖਬਰ ਵੀ ਆਈ ਸੀ ਕਿ ਕਮਲ ਕੌਰ ਦੀਆਂ ਲੱਚਰ ਟਾਈਪ ਗਲਤ ਕਿਸਮ ਦੀਆਂ ਸ਼ਬਦਾਂ ਵਾਲੀਆਂ ਵੀਡੀਓ ਜਿਹੜੀਆਂ ਇਹ ਪਾਉਂਦੀ ਹੈ, ਤਾਂ ਇਹਨੂੰ ਇੱਕ ਗੈਂਗਸਟਰ ਗਰੁੱਪ ਨੇ ਧਮਕੀ ਦਿੱਤੀ ਹੈ। ਖਬਰ ਆਈ ਸੀ ਕਿ ਉਹਨਾਂ ਨੇ ਕਿਹਾ ਜਾਂ ਤਾਂ ਸੁਧਰ ਜਾ ਜਾਂ ਅੰਜਾਮ ਭੁਗਤਣ ਲਈ ਤਿਆਰ ਹੋ ਜਾ। ਤੇ ਬੀਤੇ ਕੱਲ ਇਹਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਇਸ ਤਰ੍ਹਾਂ ਦਾ ਲਿਖ ਕੇ ਪਾਇਆ ਮੈਟਰ, ਆਖਰੀ ਪੋਸਟ ਜਿਹੜੀ ਇਹਦੀ ਸੋਸ਼ਲ ਮੀਡੀਆ ਤੇ, ਜਿਹੜੀ ਬਹੁਤ ਕੁਝ ਸੋਚਣ ਲਾਉਂਦੀ ਹੈ, ਲਿਖ ਕੇ ਪਾਇਆ, ਜਿਹਦੇ 'ਚ ਕਹਿੰਦੀ ਹੈ ਹੁਣ ਲਵ ਨਹੀਂ, ਹੁਣ ਸਿਰਫ ਛੱਕ ਛੱਕ ਛੱਕ, ਐਦਾਂ ਕਰਕੇ ਉਹਨੇ ਉਹ ਪਾਈ ਹੈ। ਤਾਂ ਉੱਥੋਂ ਵੀ ਕੜੀਆਂ ਪੁਲਿਸ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ ਵੀ ਕਿਤੇ ਇਹਦਾ ਕਿਸੇ ਨਾਲ ਕੋਈ ਨੇੜਤਾ ਅਫੇਅਰ ਤਾਂ ਨਹੀਂ ਸੀ।
ਜਿਹਨੇ ਬੁਲਾਇਆ ਹੋਵੇ ਤੇ ਫਿਰ ਆਹ ਕਾਂਡ ਵਾਪਰ ਗਿਆ ਹੋਵੇ, ਕਿਉਂਕਿ ਇਦਾਂ ਵੀ ਰੋਜ਼ ਹੁੰਦਾ। ਤੁਸੀਂ ਆਹ ਪਿਛਲੇ ਦਿਨੋਂ ਤੋਂ ਰਾਜਾ ਰਘੂਵੰਸ਼ੀ ਵਾਲੀ ਸਟੋਰੀ ਆ 2 ਦਿਨਾਂ ਤੋਂ ਸੁਣ ਰਹੇ ਹੋ ਕਿ 15 ਦਿਨ ਅਜੇ ਵਿਆਹ ਨੂੰ ਹੋਏ ਸੀ ਤੇ ਔਰਤ ਆਪਣੇ ਘਰ ਵਾਲੇ ਨੂੰ ਕਹਿ ਕੇ ਕਹਿ ਕੇ ਕਿਤੇ ਘੁੰਮਣ ਲੈ ਗਈ ਹਨੀਮੂਨ ਤੇ ਮੇਘਾਲਿਆ, ਔਰ ਉੱਥੋਂ ਘਰ ਵਾਲੇ ਦੀ ਲਾਸ਼ ਮਿਲੀ। ਬਾਅਦ ਚ ਪੁਲਿਸ ਨੇ, ਉਹ ਕੁੜੀ ਗਾਇਬ ਹੋ ਗਈ ਸੀ, ਪੁਲਿਸ ਨੇ ਉਹ ਕੁੜੀ ਫੜੀ ਆ ਜਾ ਕੇ ਦੋ ਤਿੰਨ ਮੁੰਡਿਆਂ ਦੇ ਨਾਲ। ਦੱਸਿਆ ਜਾ ਰਿਹਾ ਕਿ ਉਹਨਾਂ ਚੋਂ ਇੱਕ ਉਹਦਾ ਪ੍ਰੇਮੀ ਸੀਗਾ ਤੇ ਉਹਨਾਂ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਦਾ ਉਹਨੇ ਕਤਲ ਕਰਵਾਇਆ। ਐਦਾਂ ਦੀ ਸਟੋਰੀ ਵੀ ਹੋ ਸਕਦੀ ਹੈ, ਕੋਈ ਪ੍ਰੇਮ ਕਹਾਣੀ ਜਾਂ ਕੁਝ। ਇਹਦਾ ਅਜੇ ਸੱਚ ਸਾਹਮਣੇ ਨਹੀਂ ਆਇਆ, ਆਵੇਗਾ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਇੱਥੇ ਇੱਕ ਗੱਲ ਮੈਂ ਸਪਸ਼ਟ ਕਰ ਦਿਆਂ ਕਿ ਮਿੱਤਰੋ, ਆਪਣੀਆਂ ਜ਼ਿੰਦਗੀਆਂ ਨੂੰ ਖੰਭੋਂ ਹੌਲੀਆਂ ਨਾ ਕਰੋ, ਥੋੜਾ ਵਜ਼ਨਦਾਰ ਬਣਾਓ। ਜੇ ਪਰਬਤੋਂ ਭਾਰਾ ਨਹੀਂ ਕਰ ਸਕਦੇ, ਥੋੜਾ ਵਜ਼ਨਦਾਰ ਬਣਾਈਏ ਆਪਣੇ ਕੰਮਾਂ ਨਾਲ, ਆਪਣੀ ਸੋਚ ਨਾਲ। ਕੁਝ ਲੋਕ ਆਧੁਨਿਕਤਾ ਯਾਨੀ ਕਿ ਮਾਡਰਨਿਟੀ ਦੇ ਨਾਂ ਤੇ ਵੀ ਅਸੀਂ ਮਾਡਰਨ ਹੋ ਗਏ ਹਾਂ, ਉਹ ਤੇ ਗੰਦ ਪਾਉਂਦੇ ਨੇ। ਦੇਖੋ, ਮਾਡਰਨਿਟੀ ਸਾਡੀ ਸੋਚ 'ਚ ਆਧੁਨਿਕਤਾ ਹੋਣੀ ਚਾਹੀਦੀ ਹੈ। ਜਦੋਂ ਸਾਡੀ ਸੋਚ ਅੰਧ ਵਿਸ਼ਵਾਸਾਂ ਤੋਂ ਰਹਿਤ ਹੋ ਜੇ, ਵਿਗਿਆਨਕ ਸੋਚ ਬਣ ਜੇ, ਉੱਚੀ ਸੋਚ ਬਣ ਜੇ, ਜਿਹੜੀਆਂ ਪੁਰਾਣੀਆਂ ਗਲਤ ਅੰਧ ਵਿਸ਼ਵਾਸੀ ਚੀਜ਼ਾਂ ਉਹਨਾਂ ਤੋਂ ਬਾਹਰ ਨਿਕਲ ਆਏ, ਇਹ ਤਾਂ ਹੋਈ ਆਧੁਨਿਕਤਾ ਤੇ ਮਾਡਰਨਿਟੀ। ਕੱਪੜਿਆਂ ਤੋਂ ਨੰਗੇ ਹੋਣਾ ਤੇ ਗੰਦੇ ਗੰਦੇ ਸ਼ਬਦ ਵਰਤਣੇ, ਸ਼ਰੇਆਮ ਖੁੱਲ੍ਹੇਆਮ ਸੋਸ਼ਲ ਮੀਡੀਆ ਜਾਂ ਮੀਡੀਆ ਦੇ ਉੱਪਰ ਆ ਕੇ ਤੇ ਗੰਦ ਪਾਉਣਾ, ਲੱਚਰਤਾ ਪਰੋਸਣੀ, ਇਹ ਮਾਡਰਨਿਟੀ ਨਹੀਂ ਕਹੀ ਜਾ ਸਕਦੀ। ਤੁਸੀਂ ਆਪਣੀ ਨਿੱਜੀ ਜ਼ਿੰਦਗੀ 'ਚ ਜੋ ਕਰਨਾ ਕਰੋ, ਉਹ ਤੁਹਾਨੂੰ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ। ਆਪਣੇ ਕਮਰੇ 'ਚ, ਆਪਣੇ ਘਰ 'ਚ ਤੁਸੀਂ ਕੀ ਕਰਨਾ ਹੈ, ਉਹ ਤੁਹਾਨੂੰ ਫੁੱਲ ਆਜ਼ਾਦੀ ਹੋਣੀ ਚਾਹੀਦੀ ਹੈ ਤੇ ਜੋ ਮਰਜ਼ੀ ਕਰੋ, ਪਰ ਪਬਲਿਕ 'ਚ, ਲੋਕਾਂ ਦੇ ਵਿੱਚ ਤੁਹਾਡੀ ਆਜ਼ਾਦੀ ਦੀ ਹੱਦ ਹੋਣੀ ਚਾਹੀਦੀ ਹੈ। ਸੋ ਇਹ ਜਿਹੜੀ ਘਟਨਾ ਵਾਪਰੀ ਹੈ, ਇਹਨੇ ਜਿੱਥੇ ਸਾਡੇ ਮਤਲਬ ਜਿਹੜਾ ਸਾਡਾ ਕਾਨੂੰਨ ਵਿਵਸਥਾ, ਉਹਦੇ ਉੱਪਰ ਵੀ, ਪੁਲਿਸ ਸਿਸਟਮ ਪ੍ਰਬੰਧ ਤੇ ਵੀ ਸਵਾਲ ਖੜੇ ਕੀਤੇ ਨੇ ਵੀ ਐਦਾਂ ਇੱਕ ਕੁੜੀ ਨੂੰ ਮਾਰ ਕੇ ਕੋਈ ਬੜੇ ਆਰਾਮ ਨਾਲ ਪਾਰਕਿੰਗ 'ਚ ਛੱਡ ਗਿਆ ਤੇ ਪੁਲਿਸ ਨੂੰ ਹੁਣ ਤੱਕ ਖਬਰ ਹੀ ਨਹੀਂ ਲੱਗੀ। ਕੀ ਪੁਲਿਸ ਦੀ ਮੁਸਤੈਦੀ ਇੰਨੀ ਹੈ ਕਿ ਲਾਸ਼ਾਂ ਕਾਰਾਂ 'ਚ ਪਈਆਂ ਰਹਿਣ ਤੇ ਕੰਨੋਂ ਕੰਨ ਖਬਰ ਨਾ ਹੋਵੇ? ਆਮ ਪਬਲਿਕ ਦੱਸ ਰਹੀ ਉਹ ਵੀ ਕਿੰਨੇ ਟਾਈਮ ਬਾਅਦ ਜਦੋਂ ਲਾਸ਼ ਮੁਸ਼ਕ ਚੁੱਕੀ ਹੈ। ਸੋ ਸਵਾਲ ਤਰ੍ਹਾਂ ਤਰ੍ਹਾਂ ਦੇ ਉੱਠ ਰਹੇ ਨੇ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।